Punjab ਹੜ੍ਹਾਂ ਦੀ ਸਥਿਤੀ ਦੇ ਨਾਲ ਸਾਹਮਣਾ ਕਰ ਰਿਹਾ ਹੈ। ਇਸ ਵਿਚਕਾਰ Punjab ਦੇ ਵਿੱਚੋਂ ਕਈ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਤਸਵੀਰ ਅਜਨਾਲਾ ਦੀ ਦੱਸੀ ਜਾ ਰਹੀ ਹੈ, ਜਿੱਥੇ ਹੜ੍ਹ ਦੇ ਦਰਮਿਆਨ ਲੋਕਾਂ ਦੇ ਲਈ ਲੰਗਰ ਸੇਵਾ ਲੈ ਕੇ ਪਹੁੰਚੇ ਟਰੈਕਟਰ ਟਰਾਲੀ ਨੂੰ ਹਾਦਸੇ ਦਾ ਸ਼ਿਕਾਰ ਹੋਣਾ ਪੈ ਗਿਆ ਤੇ ਟਰੈਕਟਰ ਹੜ੍ਹ ਦੇ ਪਾਣੀ ਦੇ ਵਿੱਚ ਰੁੜ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਇਸ ਦੀ ਵੀਡੀਓ ਬਣਾਈ। ਇਹ ਖੌਫਨਾਕ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਖੌਫਨਾਕ ਮੰਜ਼ਰ, ਜਿੱਥੇ ਹੜ੍ਹ ਦੇ ਪਾਣੀ 'ਚ ਟਰੈਕਟਰ ਪਲਟ ਗਿਆ ਤੇ ਨੌਜਵਾਨ ਬਚਾਉਣ ਦੀ ਦੁਹਾਈ ਪਾਉਂਦੇ ਨਜ਼ਰ ਆਏ। ਹਾਲਾਂਕਿ ਟਰਾਲੀ ਇੱਕ ਜਗ੍ਹਾ ਤੇ ਫਸ ਗਈ, ਜਿਸ ਕਾਰਨ ਖੜ ਗਈ, ਪਰ ਟਰੈਕਟਰ ਲਾਪਤਾ ਹੋ ਗਿਆ ਤੇ ਲੋਕ ਉਸ ਨੂੰ ਲੱਭਣ ਦੀ ਦੁਹਾਈ ਪਾ ਰਹੇ ਸਨ।
ਹੜ੍ਹ ਪੀੜਤਾਂ ਲਈ ਲੰਗਰ ਲੈ ਕੇ ਆਏ ਸੀ ਤੇ ਵਿਚਾਰੇ ਆਪ ਫਸ ਗਏ। ਟਰੈਕਟਰ ਇੱਥੇ ਰੁੜ ਗਿਆ ਇਹਨਾਂ ਦਾ, ਟਰੈਕਟਰ ਇਹਨਾਂ ਦਾ ਘੋਰ ਚ ਪੈ ਗਿਆ ਇੱਥੇ ਬਹੁਤ ਤਗੜਾ। ਅਸੀਂ ਨਾਲੇ ਨੂੰ ਜਾਂਦੇ ਆ ਗੁਜਰਪੁਰੇ ਦੇ ਕੋਲ ਜਿਹੜਾ ਨਵਾਂ ਪੁਲ ਬਣਿਆ, ਉਹਦੇ ਥੱਲੇ ਟਰੈਕਟਰ ਡੁੱਬ ਗਿਆ। ਟਰੈਕਟਰ ਲੱਭਣ ਨਹੀਂ ਡਿਆ ਮਾਮਾ। ਆਹ ਉਹ ਛਤੜੀ ਕਿ ਟਰੈਕਟਰ ਆ?
ਨਹੀਂ ਨਹੀਂ, ਉਦਾਂ ਹੀ ਆ। ਓ ਬਾਊ ਓਏ, ਤੁਸੀਂ ਵੀ ਆਓ, ਤੁਸੀਂ ਵੀ ਆਓ, ਆਓ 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 ਆਓ, ਸਾਰੇ ਆਓ ਆਓ।
ਉਹ ਭਾ ਆ ਗਿਆ ਨਾ ਇਹਨਾਂ ਮੁੰਡਿਆਂ। ਉਹ ਟਰੈਕਟਰ ਬਾਅਦ ਚ ਨਿਕਲ ਜੂਗਾ। ਟਰੈਕਟਰ ਇਥੋਂ ਕਿਤੋਂ ਕਰੇਨ ਕਰੂਣ। ਉਹ ਫੋਨ ਕੀਤਾ ਵਾ, ਆਂਦੇ ਟਰੈਕਟਰ ਨਿਕਲ ਜੂ, ਤੁਸੀਂ ਤੇ ਨਿਕਲ ਜਾਓ।
ਰਹਿਣ ਦੋ ਟਰਾਲੀ ਇੱਥੇ ਹੀ।
ਟਰੈਕਟਰ ਲੱਭਣ ਨਹੀਂ ਡਿਆ। ਆਹੋ, ਆਪਾਂ ਕਿੱਦਾਂ ਜਾਣਾ ਜੇ ਵਾਪਸ ਮਾਮਾ ਬਾਅਦ ਚ?
ਜੀ ਇੱਥੋਂ ਤੱਕ ਛੱਡ ਦੇਣਾ ਨੂੰ।
ਇੱਥੇ ਕੋ ਰਿਆ, ਇੱਥੇ ਕੋ ਰਿਆ।
ਇਹਦਾ ਬੜਾ ਖਤਰਾ ਭੈਣ ਚੋਦ, ਇਹਦੇ ਨਾਲ ਤੇ ਘਰ ਪਿਆ ਡਾਊਨ ਹੋਏ ਨਾ ਵਾ।
ਆ ਵੀ ਡਿੱਗਣ ਦਾ ਖਤਰਾ ਵਾ।
ਧਿਆਨ ਨਾਲ, ਧਿਆਨ ਨਾਲ ਓਏ। ਓਏ ਗੱਡੀ ਲੱਗ ਜਾਣੀ ਉਹਨੂੰ।
ਜਾਣ ਦੇ, ਜਾਣ ਦੇ, ਜਾਣ ਦੇ।
ਚਲੋ ਜਾਣ ਦੋ।
ਹੈ ਨਹੀਂ ਨਾ ਕੋਈ ਵਿੱਚ। ਉਧਰ ਵਾਲੇ ਵੀ ਨਿਕਲ ਗਏ ਆ। ਉਹ ਰੱਸਾ ਵਿਚਾਰਾ ਉੱਥੇ ਰਹਿ ਗਿਆ ਰੱਸਾ ਓਏ। ਵਾਹਿਗੁਰੂ, ਆ ਡਿੱਗ ਸਕਦਾ ਯਾਰ, ਆ ਪੁਲ ਡਿੱਗ ਸਕਦਾ। ਪੁਲ ਦੇ ਥੱਲੇ ਕੋਈ ਨਾ ਆਇਓ, ਬਹੁਤ ਤਗੜਾ।
ਧਿਆਨ ਨਾਲ, ਧਿਆਨ ਨਾਲ ਵੀਰੇ, ਧਿਆਨ ਨਾਲ। ਓਏ ਬਾਪੂ ਦੇ ਛੱਡ ਗਿਆ ਜ਼ਿਆਦਾ ਤਾਂ ਕਰਕੇ।
Punjab ਹੜ੍ਹਾਂ ਦੀ ਸਥਿਤੀ ਦੇ ਨਾਲ ਸਾਹਮਣਾ ਕਰ ਰਿਹਾ ਹੈ। ਇਸ ਵਿਚਕਾਰ Punjab ਦੇ ਵਿੱਚੋਂ ਕਈ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਤਸਵੀਰ ਅਜਨਾਲਾ ਦੀ ਦੱਸੀ ਜਾ ਰਹੀ ਹੈ, ਜਿੱਥੇ ਹੜ੍ਹ ਦੇ ਦਰਮਿਆਨ ਲੋਕਾਂ ਦੇ ਲਈ ਲੰਗਰ ਸੇਵਾ ਲੈ ਕੇ ਪਹੁੰਚੇ ਟਰੈਕਟਰ ਟਰਾਲੀ ਨੂੰ ਹਾਦਸੇ ਦਾ ਸ਼ਿਕਾਰ ਹੋਣਾ ਪੈ ਗਿਆ ਤੇ ਟਰੈਕਟਰ ਹੜ੍ਹ ਦੇ ਪਾਣੀ ਦੇ ਵਿੱਚ ਰੁੜ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਇਸ ਦੀ ਵੀਡੀਓ ਬਣਾਈ। ਇਹ ਖੌਫਨਾਕ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਖੌਫਨਾਕ ਮੰਜ਼ਰ, ਜਿੱਥੇ ਹੜ੍ਹ ਦੇ ਪਾਣੀ 'ਚ ਟਰੈਕਟਰ ਪਲਟ ਗਿਆ ਤੇ ਨੌਜਵਾਨ ਬਚਾਉਣ ਦੀ ਦੁਹਾਈ ਪਾਉਂਦੇ ਨਜ਼ਰ ਆਏ। ਹਾਲਾਂਕਿ ਟਰਾਲੀ ਇੱਕ ਜਗ੍ਹਾ ਤੇ ਫਸ ਗਈ, ਜਿਸ ਕਾਰਨ ਖੜ ਗਈ, ਪਰ ਟਰੈਕਟਰ ਲਾਪਤਾ ਹੋ ਗਿਆ ਤੇ ਲੋਕ ਉਸ ਨੂੰ ਲੱਭਣ ਦੀ ਦੁਹਾਈ ਪਾ ਰਹੇ ਸਨ।
ਕੋਈ ਦਾ ਬੜਾ ਡਰਿਆ ਓਏ।
ਹੜ੍ਹ ਪੀੜਤਾਂ ਲਈ ਲੰਗਰ ਲੈ ਕੇ ਆਏ ਸੀ ਤੇ ਵਿਚਾਰੇ ਆ ਫਸ ਗਏ। ਟਰੈਕਟਰ ਇੱਥੇ ਰੁੜ ਗਿਆ ਇਹਨਾਂ ਦਾ, ਟਰੈਕਟਰ ਇਹਨਾਂ ਦਾ ਘੋਰ ਚ ਪੈ ਗਿਆ ਇੱਥੇ ਬਹੁਤ ਤਗੜਾ। ਅਸੀਂ ਨਾਲੇ ਨੂੰ ਜਾਂਦੇ ਆ ਗੁਜਰਪੁਰੇ ਦੇ ਕੋਲ ਜਿਹੜਾ ਨਵਾਂ ਪੁਲ ਬਣਿਆ ਉਹਦੇ ਥੱਲੇ ਟਰੈਕਟਰ ਡੁੱਬ ਗਿਆ। ਟਰੈਕਟਰ ਲੱਭਣ ਨਹੀਂ ਡਿਆ ਮਾਮਾ। ਆਹ ਉਹ ਛਤੜੀ ਕਿ ਟਰੈਕਟਰ ਆ?
ਨਹੀਂ ਨਹੀਂ, ਉਦਾਂ ਹੀ ਆ। ਓ ਬਾਊ ਓਏ, ਤੁਸੀਂ ਵੀ ਆਓ, ਤੁਸੀਂ ਵੀ ਆਓ, ਆਓ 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 ਆਓ, ਸਾਰੇ ਆਓ ਆਓ।
ਉਹ ਭਾ ਆ ਗਿਆ ਨਾ ਇਹਨਾਂ ਮੁੰਡਿਆਂ। ਉਹ ਟਰੈਕਟਰ ਬਾਅਦ ਚ ਨਿਕਲ ਜੂਗਾ। ਟਰੈਕਟਰ ਇਥੋਂ ਕਿਤੋਂ ਕਰੇਨ ਕਰੂਣ।
ਉਹ ਫੌਜੀਆਂ ਨੂੰ
ਉਹ ਫੋਨ ਕੀਤਾ ਵਾ, ਆਂਦੇ ਟਰੈਕਟਰ ਨਿਕਲ ਜੂ, ਤੁਸੀਂ ਤੇ ਨਿਕਲ ਜਾਓ।
ਰਹਿਣ ਦੋ ਟਰਾਲੀ ਇੱਥੇ ਹੀ।
ਟਰੈਕਟਰ ਲੱਭਣ ਨਹੀਂ ਡਿਆ।
ਨਹੀਂ ਫਸ ਗਈਆਂ ਤੇ
ਆਹੋ,
ਇਹ ਹਿਸਾਬ ਨਾਲ ਨਹੀਂ ਫਸ ਗਈਆਂ।
ਆਪਾਂ ਕਿੱਦਾਂ ਜਾਣਾ ਜੇ ਵਾਪਸ ਮਾਮਾ ਬਾਅਦ ਚ?
ਫੌਜੀ ਇੱਥੋਂ ਤੱਕ ਛੱਡ ਦੇਣਾ ਨੂੰ।
ਇੱਥੇ ਕੋ ਰਿਆ, ਇੱਥੇ ਕੋ ਰਿਆ।
ਓਏ ਇਹਦਾ ਬੜਾ ਖਤਰਾ ਭੈਣ ਚੋਦ, ਇਹਦੇ ਨਾਲ ਤੇ ਘਰ ਪਿਆ ਡਾਊਨ ਹੋਏ ਨਾ ਵਾ।
ਆ ਵੀ ਡਿੱਗਣ ਦਾ ਖਤਰਾ ਵਾ।
ਧਿਆਨ ਨਾਲ, ਧਿਆਨ ਨਾਲ ਓਏ। ਓਏ ਗੱਡੀ ਲੱਗ ਜਾਣੀ ਉਹਨੂੰ।
ਜਾਣ ਦੇ, ਜਾਣ ਦੇ, ਜਾਣ ਦੇ।
ਚਲੋ ਜਾਣ ਦੋ।
ਹੈ ਨਹੀਂ ਨਾ ਕੋਈ ਵਿੱਚ। ਉਧਰ ਵਾਲੇ ਵੀ ਨਿਕਲ ਗਏ ਆ।
ਓਏ ਹੱਥ ਘੁੱਟ ਕੇ ਪਾ ਕੇ।
ਉਹ ਰੱਸਾ ਵਿਚਾਰਾ ਉੱਥੇ ਰਹਿ ਗਿਆ ਰੱਸਾ ਓਏ।
ਬੱਲੋ ਮਾਰ ਸਾਰੇ।
ਵਾਹਿਗੁਰੂ, ਆ ਡਿੱਗ ਸਕਦਾ ਯਾਰ, ਆ ਪੁਲ ਡਿੱਗ ਸਕਦਾ। ਪੁਲ ਦੇ ਥੱਲੇ ਕੋਈ ਨਾ ਆਇਓ, ਬਹੁਤ ਤਗੜਾ।
ਧਿਆਨ ਨਾਲ, ਧਿਆਨ ਨਾਲ ਵੀਰੇ, ਧਿਆਨ ਨਾਲ। ਓਏ ਬਾਪੂ ਦੇਰ ਛੱਡ ਗਿਆ ਜ਼ਿਆਦਾ ਤਾਂ ਕਰਕੇ।